ਮੇਰਾ ਨਾਮ ਗੁਰਮੀਤ ਕੌਰ ਹੈ ਜੀ।
ਗੁਰਪ੍ਰੀਤ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਚੁੱਪ ਕੀਤੀ ਤੋਂ ਆਏ ਜੀ।
ਅੱਜ ਕੈਂਪ ਲੱਗਿਆ ਗਿਆ, ਇਹਦੇ ਬਾਰੇ ਜੋ ਜਾਣਕਾਰੀ, ਕਿੱਦਾਂ ਲੱਗਾ?
ਸਰ, ਬਹੁਤ ਵਧੀਆ ਲੱਗਾ, ਵਧੀਆ ਡਿਸਪਲਿਨ ਚ ਸੀ ਸਾਰਾ ਕੁਝ। ਪਰਚੀਆਂ ਕੱਟੀਆਂ, ਫਿਰ ਨਿਗਾਹ ਚੈੱਕ ਕੀਤੀ, ਵਧੀਆ ਡਾਕਟਰ ਸੀਗੇ। ਤੇ ਫਿਰ ਮੈਂ ਆਪਣੇ ਤਾਈ ਜੀ ਨੂੰ ਲੈ ਕੇ ਆਈ ਸੀਗੀ, ਉਹਨਾਂ ਦੇ ਅੱਖ ਬਹੁਤ ਜ਼ਿਆਦਾ ਵੀਕ ਸੀਗੀ ਨਿਗਾਹ, ਤੇ ਉਹਨਾਂ ਨੇ ਆਪਰੇਸ਼ਨ ਦੱਸਿਆ ਵਾ, ਫ੍ਰੀ ਆਪਰੇਸ਼ਨ ਕਰਨ ਲਈ।
ਫ੍ਰੀ ਕਰਾ ਰਹੇ ਹੋ?
ਹਾਂਜੀ।
ਦਵਾਈਆਂ ਵਗੈਰਾ ਸਾਰੀਆਂ ਮਿਲ ਰਹੀਆਂ?
ਹਾਂਜੀ ਸਰ, ਸਾਰਾ ਫ੍ਰੀ।
ਕਿੱਦਾਂ ਲੱਗਦਾ ਜਦੋਂ ਇੱਦਾਂ ਦੇ ਕੈਂਪ ਲੱਗਦੇ ਆ, ਕਿਹੜੇ ਕਿੱਦਾਂ ਲੱਗਦਾ?
ਨਹੀਂ ਸਰ, ਬਹੁਤ ਵਧੀਆ ਲੱਗਦਾ ਵਾ। ਹੁਣ ਜਿਹੜੇ ਜ਼ਰੂਰਤਮੰਦ ਹੈ ਉਹਨਾਂ ਦੀ ਹੈਲਪ ਹੋ ਜਾਂਦੀ ਹੈ ਜੀ। ਹੁਣ ਬਾਹਰ ਡਾਕਟਰਾਂ ਦੀ ਇੰਨੀ ਫੀਸ ਆਈ, ਉੱਥੇ ਨਹੀਂ ਜਾ ਪਾਉਂਦੇ ਜਿਹੜੇ ਜ਼ਰੂਰਤਮੰਦ ਹੈ ਜੀ।
देखो, मैं डॉक्टर पुष्पलता हूँ और मैं शंकरा हॉस्पिटल से आई हूँ। यहाँ पे हम आँखों के चेकअप के लिए आए हैं। यहाँ पे हमारे पास काफ़ी सारे पेशेंट्स हैं। उसमें हम मेनली तो मोतियाबिंद के पेशेंट्स यहाँ से लेके जाते हैं। बाकी और भी कोई बीमारी जो ट्रीट होने लायक होती है मेडिसिन से, उनको हम मेडिसिन दे रहे हैं यहाँ पर, और जो ऑपरेशन के लायक उनको हम हमारे साथ लेके जाएंगे। उसमें हमारे पास में एक तो मोतियाबिंद होता है जिसके मोस्टली पेशेंट्स होते हैं, उसके अलावा मांस बढ़ा हुआ होता है आँखों में, उसके पेशेंट्स को हम लेके जाएंगे। उनको आज लेके जाएंगे, कल ऑपरेट करेंगे और परसों वापस छोड़ के जाएंगे।
ਮੈਮ, ਲੈਂਸ ਵਗੈਰਾ ਵੀ ਸਾਰਾ ਫ੍ਰੀ?
उसमें सब कुछ फ्री है। पेशेंट यहाँ से जाएगा, हम फ्री में लेके जाएंगे उनको, वहीं पे फ्री में रखेंगे हमारे पास और फ्री में ही ऑपरेशन होगा, बिल्कुल मुफ्त इलाज होगा और उनके रहने की व्यवस्था भी फ्री में ही होगी, कोई पैसा नहीं लिया जाएगा।
कौन सी कैटेगरी के ज़्यादा पेशेंट आ रहे हैं आपको?
अब कौन सी कैटेगरी तो मतलब सब जगह ही आ रहे हैं ऑपरेशन के पेशेंट्स तो, बस ये कि सीजन वाइज डिफरेंट होता है हर जगह। जैसे विंटर्स में थोड़े ज़्यादा पेशेंट आते हैं क्योंकि विंटर में प्रीफर करते हैं लोग ऑपरेशन करवाना।
ਓਕੇ, ਥੋੜਾ ਸਰ ਪਿੱਛੇ ਥੋੜਾ ਜਿਹਾ। ਓਕੇ।
ਸਵਰਨਕਾਰ ਸੰਘ ਅਤੇ ਪੰਜਾਬ ਪ੍ਰਦੇਸ਼ ਵਪਾਰ ਮੰਡਲ ਜ਼ਿਲ੍ਹਾ Moga ਵੱਲੋਂ ਅੱਖਾਂ ਦਾ ਮੁਫਤ ਚੈੱਕਅਪ ਅਤੇ ਆਪਰੇਸ਼ਨ ਕੈਂਪ।
ਸੰਤ ਗੁਲਾਬ ਸਿੰਘ ਘੋਲੀਆ ਵਾਲਾ ਗੁਰਦੁਆਰਾ ਵਿਖੇ ਵੀ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਅੱਖਾਂ ਦੇ ਮੁਫਤ ਦਵਾਈਆਂ, ਅੱਖਾਂ ਦਾ ਮੁਫਤ ਚੈੱਕਅਪ ਅਤੇ ਮੁਫਤ ਆਪਰੇਸ਼ਨ ਕੀਤੇ ਜਾਣਗੇ। ਸ਼ੰਕਰਾ ਆਈ ਟੀਮ ਲੁਧਿਆਣੇ ਵਾਲਿਆਂ ਦੀ ਡਾਕਟਰਾਂ ਦੀ ਮਹਾ ਟੀਮ ਇੱਥੇ ਪਹੁੰਚ ਚੁੱਕੀ ਹੈ। ਲੋਕਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਲੋਕੀ ਕਿਸੇ ਦਾ ਇੱਕ ਅੱਖ ਤੋਂ ਕਿਸੇ ਦੇ ਇੱਕ ਅੱਖ ਬਣਾਉਣੀ, ਕਿਸੇ ਦੇ ਕੋਈ ਨਿਗਾਹ ਕਮਜ਼ੋਰ ਹੈ, ਕਿਸੇ ਦੇ ਚਿੱਟਾ ਮੋਤੀਆ। ਅੱਜ ਸਾਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਿਹੜੇ ਲੋਕੀ ਪੈਸਿਆਂ ਪੱਖੋਂ ਉਹਦਾ ਇਲਾਜ ਨਹੀਂ ਸੀ ਕਰਾ ਸਕਦੇ, ਅੱਜ ਉਹ ਲੋਕ ਇੱਥੇ ਪਹੁੰਚੇ ਹੋਏ ਨੇ। ਤੇ ਅਸੀਂ ਸਮਝਦੇ ਹਾਂ ਵੀ ਸਾਡੀ ਸਾਰਿਆਂ ਨਾਲੋਂ ਵੱਡੀ ਸੇਵਾ ਇਹੀ ਹੈ। ਜੇ ਸਿਆਣਿਆਂ ਦੀ ਕਹਾਵਤ ਹੈ, ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਤਾਂ ਸਵਾਦ ਗਿਆ। ਅੱਜ ਅਸੀਂ ਉਹਨਾਂ ਅੱਖਾਂ ਨੂੰ ਬਚਾਉਣ ਵਾਸਤੇ, ਕੁਦਰਤ ਦੀ ਉਸ ਅਨਮੋਲ ਦਾਤ ਅੱਖਾਂ ਨੂੰ ਬਚਾਉਣ ਵਾਸਤੇ ਇਹ ਉਪਰਾਲਾ ਕੀਤਾ ਹੈ। ਇਸ ਉਪਰਾਲੇ ਦੇ ਨਾਲ ਨਾਲ ਅਸੀਂ ਇੱਕ ਵਾਤਾਵਰਨ ਨੂੰ ਸ਼ੁੱਧ ਤੇ ਵਾਤਾਵਰਨ ਨੂੰ ਖੁਸ਼ਹਾਲ ਰੱਖਣ ਲਈ ਪੌਦਿਆਂ ਦਾ ਫ੍ਰੀ ਲੰਗਰ ਲਗਾਇਆ ਜਾ ਰਿਹਾ ਹੈ। ਹਰ ਤਰ੍ਹਾਂ ਦੇ ਪੌਦੇ ਸਾਡੇ ਕੋਲੇ ਮੌਜੂਦ ਨੇ। ਅਸੀਂ ਇਹ ਬੇਨਤੀ ਤੇ ਅਪੀਲ ਕਰ ਰਹੇ ਹਾਂ ਸਾਰਿਆਂ ਨੂੰ ਵੀ ਜਿਹੜੇ ਲੋੜਵੰਦ ਆ, ਜਿਹੜੇ ਪੌਦਿਆਂ ਨੂੰ ਸੰਭਾਲ ਸਕਦੇ, ਬੱਚਿਆਂ ਵਾਂਗ ਸੰਭਾਲ ਸਕਦੇ ਆ, ਉਹ ਪੌਦਿਆਂ ਨੂੰ ਲੈ ਕੇ ਜਾਓ, ਘਰਾਂ 'ਚ ਲਾਓ ਤਾਂ ਕਿ ਵਾਤਾਵਰਨ ਖੁਸ਼ਹਾਲ ਹੋ ਸਕੇ।
Medical Camp ਦੀ ਗੱਲ ਕਰੀਏ ਤਾਂ ਤੁਸੀਂ ਦੱਸਿਆ ਵੀ ਲੈਂਸ ਵਗੈਰਾ ਸਾਰਾ ਫ੍ਰੀ ਕੈਂਪ।
ਅੱਜ ਇਸ ਕੈਂਪ ਦੇ ਦੌਰਾਨ ਜਿਹੜੇ ਪੇਸ਼ੈਂਟ ਆਪਰੇਸ਼ਨ ਵਾਸਤੇ ਸਿਲੈਕਟ ਹੋਣਗੇ, ਉਹਨਾਂ ਵਾਸਤੇ ਸਾਡਾ ਜਾਣ ਦਾ ਪ੍ਰਬੰਧ, ਬੱਸਾਂ ਸਾਡੀਆਂ ਕਰਵਾਈਆਂ ਗਈਆਂ, ਕਿਸੇ ਦਾ 1 ਰੁਪਈਏ ਦਾ ਖਰਚਾ ਨਹੀਂ ਕੋਈ ਵੀ। ਆਪਰੇਸ਼ਨ ਤੋਂ ਬਾਅਦ ਅਸੀਂ ਉਹਨਾਂ ਨੂੰ ਇਸੇ ਤਰ੍ਹਾਂ ਹੀ ਇਸੇ ਸਥਾਨ ਤੇ ਦੁਬਾਰਾ ਲੈ ਕੇ ਆਵਾਂਗੇ। ਘਰੋਂ ਘਰੀ ਪਹੁੰਚਾਉਣ ਦਾ ਸਾਡਾ ਉਪਰਾਲਾ ਇਸੇ ਤਰ੍ਹਾਂ ਜਾਰੀ ਰਹੇਗਾ। ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਲੋਕ ਇਸ ਚੀਜ਼ ਦਾ ਲਾਹਾ ਲੈਣ। ਇੱਕੋ ਅਪੀਲ, ਇੱਕੋ ਦਲੀਲ, ਸਾਰਿਆਂ ਨੂੰ ਬੇਨਤੀ ਹੈ ਕਿ ਬਹੁਤ ਲੰਗਰ ਲਾ ਲਏ, ਬਹੁਤ ਬਾਬਿਆਂ ਨੂੰ ਸੇਬ ਖਵਾ ਲਏ, ਹੋਰ ਬਹੁਤ ਭੰਡਾਰੇ ਕਰ ਲਏ, ਲੋੜ ਹੈ ਆਪਦੀ ਦਿਸ਼ਾ ਨੂੰ ਇੱਧਰਲੇ ਪਾਸੇ ਮੋੜਨ ਦੀ। ਮੋੜੋ ਆਪਦੀ ਦਿਸ਼ਾ ਨੂੰ, ਦਵਾਈਆਂ ਤੇ ਲਾਓ, ਕੋਈ ਕੈਂਪ ਲਾਓ, ਅੱਖਾਂ ਦੇ ਲਾਓ, ਕੋਈ ਕੰਨਾਂ ਦੇ ਲਾਓ, ਕੋਈ ਬਲੱਡ ਦਾ ਲਾਓ, ਤਾਂ ਜੋ ਮਨੁੱਖੀ ਜੀਵਨ ਸਫਲ ਹੋ ਸਕੇ।